ਹੱਸਦਾ ਹੈ ਭਾਈ, ਇਹ ਖੁਸ਼ ਹੁੰਦਾ ਪਤਾ ਨਹੀਂ ਕਾਹਤੋਂ। ਤੇ ਆਹ ਰਿਕਾਰਡਿੰਗ ਤੇ ਇਹਦੀ ਆਪਾਂ ਅਨਬਾਕਸਿੰਗ ਕਰਦੇ ਆਂ। ਸਾਡਾ ਭਾਈ ਇਹ ਮਨਸੁਖ ਭਾਈ ਅਨਬਾਕਸਿੰਗ ਆ। ਬਾਈ ਆਪਾਂ ਫਲਿੱਪਕਾਰਟ ਤੋਂ ਸਟਿੱਕ ਮੰਗਾਈ ਸੀ, ਸੈਲਫੀ ਸਟਿੱਕ, ਤੇ ਬਾਈ ਇਹਦਾ ਖੋਲ ਕੇ ਮੱਤ ਦੇਖੋ। ਪਾਣੀ ਠੰਡਾ ਹੋਏ। ਕੀ ਹਾਲ ਆ ਭਾਈ?
ਵਧੀਆ ਜੀ।
ਕੀ ਹਾਲ ਆ ਭਾਈ ਰਵੀ ਸਿਆਂ? ਹੋ ਠੀਕ ਹੈ? ਆਈ ਹੋ ਗਈ ਸੀ ਅੱਜ ਤੇ ਮੈਂ ਕਿਹਾ ਮੈਂ ਧਰਨਾ ਲਾਉਂ ਤੇਰੀ ਦੁਕਾਨ ਦੇ ਬਾਹਰ ਅੱਗੇ। ਕਹਿੰਦਾ ਐ ਨਾ ਕਰ, ਕਹਿੰਦਾ ਤੈਨੂੰ ਮੈਂ ਲਾਈਵ ਦਿਖਾ ਦਿੰਦਾ। ਇਹ ਕੁਰਲੀ ਭਰ ਲੈਂਦੀ ਐ, ਅੰਦਰ ਜਾ ਕੇ ਪਤਾ ਨਹੀਂ ਇਹਨੂੰ ਕੀ ਰਿੜਕਦੀ ਐ, ਦੁਬਾਰੇ ਫਿਰ ਪੁੱਠਾ ਕੱਢ ਜਾਂਦੀ ਐ ਜੇ। ਇਹ ਪਤਾ ਨਹੀਂ ਕੀ ਕਰਦੀ ਐ, ਜੂਠਾ ਪਿਆਈ ਜਾਂਦੀ ਐ ਲੋਕਾਂ ਨੂੰ ਇਹ। ਚਲੋ ਠੀਕ ਹੈ ਖਰ। ਹਾਂਜੀ ਦੋਸਤੋ, ਆ ਤੁਸੀਂ ਮੀਂਹ ਦੇਖ ਲਾ, ਕੱਲ ਆਥਣੇ ਪੈ ਗਿਆ ਸੀ ਤੇ ਰਾਤ ਵੀ ਪੈ ਗਿਆ, ਗਿਆਰਾਂ ਪੰਜ ਤੇ ਚਾਰ ਤੇ ਆਇਆ ਸੀ। ਤੇ ਉਹ ਮੀਂਹ ਤਾਂ ਭਰਾਵਾ ਕਿਹੜਾ ਨਰਮੇ ਬਾਹਰ ਗਏ ਸੀ, ਕਰੰਟ ਜੀ ਨਹੀਂ ਬਣੀ, ਮਾੜਾ ਮਾੜਾ ਨਹੀਂ ਆਇਆ ਸੀ, ਉਹਨਾਂ ਵਾਸਤੇ ਵਰਦਾਨ ਸੀ। ਤੇ ਉਹਦੇ ਨਾਲ ਨਰਮਾ ਉੱਗਰਿਆ, ਨਰਮਾ ਉਈ ਹੋਈ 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 ਹੋਈ, ਬੱਲੇ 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 ਬੱਲੇ, ਚਾਲੀ ਪਰਸੈਂਟ ਨਰਮਾ ਹੋਰ ਉੱਗਰਿਆ ਕਣੀਆਂ ਦੇ ਕਾਰਨ। ਕਿੰਨਾ ਨੇ ਬਈ ਬੀਜਿਆ ਸੀ ਉਹਦਾ ਕਰੰਟ ਹੈਗਾ ਹੀ ਹੈਗਾ, ਪਰ ਕਿਹੜੇ ਬਾਹਰ ਗਏ ਸੀ ਮਾੜੀਆਂ ਹੀ ਕਣੀਆਂ ਆਈਆਂ, ਕੱਪੜੇ ਭਿਉਂ ਜੇ, ਉਹ ਭੰਨੀਆਂ ਨਹੀਂ ਸੀ ਕਿਸੇ ਨੇ। ਤੇ ਆਹ ਕਣੀਆਂ ਆਥਣੇ ਪੈਂਗਾ ਤੇ ਰਾਤ ਨੂੰ ਫੇਰ ਪੈਂਗਾ, ਤਾਂ ਉਹਨਾਂ ਵਾਸਤੇ ਇੱਕ ਵਰਦਾਨ ਸੀ ਮੀਂਹ ਦਾ। ਐਤਕੀ ਹੁੰਦਾ ਹੀ ਵਰਦਾਨ ਹੈ ਕਰ। ਤੇ ਜੇ ਨਰਮਾ ਇੰਨੇ ਠੰਡ ਦੇ ਵਿੱਚ ਖਾਂਦਾ ਪੀਂਦਾ ਮਰੂਗਾ ਤਾਂ ਫਿਰ ਮਰਨ ਦੇ। ਬਹੁਤ ਵਧੀਆ ਮੀਂਹ ਪਾ ਗਿਆ ਯਾਰ, ਇੰਨੀ ਠੰਡ ਆ। ਹੁਣ ਚੱਲ ਇਹਨਾਂ ਨੇ ਪੱਤਾ ਚੀਰੇ ਹੋਣਗੇ, ਪਲ ਫੁੱਲ ਜਾਣਗੇ, ਸੰਭਲ ਜਾਣਗੇ। ਨਰਮਾ ਕਿਹੜਾ ਆਪਾਂ ਮਗਰੋਂ ਬੀਜਿਆ ਸੀ ਆ ਲੰਮੇ ਵਾਹਨ ਚ, ਇਹ ਚ ਵੀ ਤਕਰੀਬਨ ਨੱਬੇ ਪਰਸੈਂਟ ਉਗਰਿਆ ਭਾਈ। ਤੜਕੇ ਤੜਕੇ ਦਾ ਟਾਈਮ। ਤਾਂ ਪਿੰਡ ਝੋਲ ਰੋਹੀ ਵੱਲੋਂ ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਵਲੌਗ ਨੂੰ ਟੱਚ ਕਰਨ ਵਾਸਤੇ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਭਾਈ ਸਾਰੇ ਹੁਣ ਤਾਂ ਠੀਕ ਹੋਵੋਗੇ, ਮੀਂਹ ਪੈ ਗਿਆ, ਪਹਿਲਾਂ ਵੀ ਠੀਕ ਸੀ, ਹੁਣ ਹੋਰ ਠੀਕ ਹੋਵੋਗੇ ਹੋਵੋਗੇ। ਬਹੁਤ ਵਧੀਆ ਕੀਤਾ ਰੱਬ ਨੇ। ਕਰੰਟ ਵਾਲਿਆਂ ਦਾ ਪਹਿਲਾਂ ਵੀ ਚੱਲੀ ਗਿਆ ਖੈਰ, ਕਿਸੇ ਨੇ ਨਵਾਂ ਬੀਜਿਆ ਚੱਲ ਭੰਨ ਲੈਣਗੇ, ਪਰ ਮੱਚਦਾ ਨਹੀਂ ਫਰਕ ਪੈ ਜਾਂਦਾ ਖਰਾ। ਕਈ ਥਾਂ ਹਨੇਰੀ, ਤੂਫਾਨ, ਝੱਖੜ ਨੁਕਸਾਨ ਵੀ ਕਰਕੇ ਗਏ ਕਾਫੀ। ਸਰਦੂਲਗੜ੍ਹ ਏਰੀਏ ਦੇ ਵਿੱਚ ਕਾਫੀ ਨੁਕਸਾਨ ਕਰਕੇ ਗਏ ਹੈਗਾ।
ਗਿਆਰਾਂ ਤਰੀਕ ਵਾਲਾ ਮੀਂਹ ਦਿਨੇ ਆਥਣੇ ਆਇਆ ਸੀ ਨਾ ਕਿਹੜਾ, ਉਹ ਕਾਫੀ ਝੱਖੜ ਸੀਗਾ, ਕਾਫੀ ਨੁਕਸਾਨ, ਪੇੜ ਪੌਦੇ, ਵੱਡੇ ਵੱਡੇ ਦਰਖਤ ਜੜ੍ਹਾਂ ਚੋਂ ਪੱਟਤੇ। ਸ਼ਕਤੀਮਾਨ ਬਣ ਗਿਆ ਸੀ ਉੱਥੇ, ਸ਼ਕਤੀਮਾਨ। ਤਾਂ ਬਣੇ ਰਹੋ, ਫਿਰ ਆਪਾਂ ਜਾਂਦੇ ਹਾਂ ਹੁਣ ਪਿੰਡ 'ਚ ਗੁਰਤੇਜ ਸਿੰਘ ਦੋਧੀ ਕੋਲੇ। ਭਾਈ ਆ ਗੁਰਤੇਜ ਭਾਈ ਕਹਿੰਦਾ ਮੈਂ ਲਾਈਵ ਫੈਂਟ ਕੱਢ ਕੇ ਦਿਖਾਉਂ ਤੁਹਾਨੂੰ ਡੈਰੀ ਤੇ। ਤੇ ਬਾਕੀ ਦਾ ਇਹਤੇ ਯਕੀਨ ਨਹੀਂ ਹੈ ਸਾਨੂੰ, ਬਾਕੀ ਸਾਨੂੰ ਇਹਤੇ ਯਕੀਨ ਹੈ ਨਹੀਂ ਭੋਰਾ ਵੀ। ਮੈਂ ਕਿਹਾ ਅਸੀਂ ਤਾਂ ਭਾਈ ਵੀਡੀਓ ਬਣਾਵਾਂਗੇ, ਕਹਿੰਦਾ ਯਾਰ ਨਾ ਯਾਰ, ਮੈਂ ਕਿਹਾ ਨਾ ਬਣਾਉਂਗਾ ਮੈਂ ਤਾਂ। ਤੇ ਅਸੀਂ ਲਾਈਵ ਦੇਖਦੇ ਹਾਂ। ਤੇ ਆਹ ਲਾਤੀ ਭਾਈ ਗੁਰਤੇਜ ਸਿੰਘ ਨੇ। ਸਾਡੀ ਇਹਦੇ ਨਾਲ ਲੜਾਈ ਹੋ ਗਈ ਸੀ ਅੱਜ, ਤੇ ਮੈਂ ਕਿਹਾ ਮੈਂ ਧਰਨਾ ਲਾਉਂ ਤੇਰੀ ਦੁਕਾਨ ਦੇ ਬਾਹਰ ਅੱਗੇ। ਕਹਿੰਦਾ ਐਂ ਨਾ ਕਰ, ਕਹਿੰਦਾ ਤੈਨੂੰ ਮੈਂ ਲਾਈਵ ਦਿਖਾ ਦਿੰਦਾ। ਤੇ ਨਹੀਂ ਇਹ ਭਾਈ ਚੱਲ ਕਾਹਨੂੰ ਕਹਿਣਾ ਹੈ ਯਾਰ। ਇਹ ਭਾਈ ਪਹਿਲਾਂ ਤਾਂ ਆਹ ਕੁਰਲੀ ਜਿਹੀ ਭਰ ਲੈਂਦੀ ਇਹਦੇ ਵਿੱਚੋਂ, ਇਹ ਦੁੱਧ ਪੀਂਦੀ ਆ ਓਏ। ਆਹ ਆ ਨੰਬਰ ਜੇ ਤਾਂ ਆ ਗਏ ਭਾਈ ਸੱਤ ਨੌ ਕੇ ਕੀ ਹੈ, ਸੱਤ ਨੌ ਆਈ ਆ ਭਾਈ ਫੈਂਟ।
ਸੱਤ ਨੌ ਆ ਗਈ।
ਇਹ ਮੇਰੀ ਮੈਂਸ ਦਾ ਦੁੱਧ ਹੈ,
ਹੂੰ।
ਮੇਰਾ ਦੁੱਧ ਆਹ ਮੈਂਸ ਦਾ, ਮੇਰੀ ਮੈਂਸ ਦਾ ਭਾਈ।
ਤੇਰਾ ਨਹੀਂ, ਤੇਰੀ ਮੈਂ।
ਇਹ ਕੁਰਲੀ ਭਰ ਲੈਂਦੀ ਹੈ, ਅੰਦਰ ਜਾ ਕੇ ਪਤਾ ਨਹੀਂ ਇਹਨੂੰ ਕੀ ਰਿੜਕਦੀ ਹੈ, ਦੁਬਾਰੇ ਫਿਰ ਪੁੱਠਾ ਕੱਢ ਜਾਂਦੀ ਹੈ ਜੇ। ਇਹ ਪਤਾ ਨਹੀਂ ਕੀ ਕਰਦੀ ਹੈ, ਜੂਠਾ ਪਿਆਈ ਜਾਂਦੀ ਹੈ ਲੋਕਾਂ ਨੂੰ ਇਹ। ਚਲੋ ਠੀਕ ਹੈ ਖਰ। ਹੋਰ ਭਾਈ ਖਾਲਸਾ?
ਖਾਰਾ ਮਿੱਠਾ ਦੇਖਦੀ ਹੈ।
ਹਾਂ ਓਏ ਕੀ ਹਾਲ ਆ ਬਾਬਾ? ਠੀਕ ਹੈ। ਇਹ ਤੇਰੀ ਫੋਟੋ ਲਾਉਣਾ ਮੈਂ। ਆਹ ਸੜਕ ਭਾਈ ਵਗਦੀ ਰਹਿੰਦੀ ਹੈ ਝੋਲ ਰੋਹੀ ਦੀ
ਵੱਡੇ ਵਲੌਗਾਂ ਨੂੰ ਤਾਂ ਕਾਲਾ ਤੇਰੇ ਘੱਟ ਰਿਸਪੌਂਸ ਮਿਲਦਾ ਹੈ ਨਾ।
ਕਾਸਤੇ।
ਵੱਡੇ ਵਲੌਗਾਂ ਨੂੰ ਤੂੰ ਛੋਟੇ ਸ਼ਾਰਟ।
ਰੱਬ ਦੇ ਰੰਗ ਭਾਈ। ਅੱਜ ਤਰੀਕ ਹੋ ਗਈ ਗਿਆਰਾਂ ਤੇ ਮੌਸਮ ਇਧਰੋਂ ਰਾਜਸਥਾਨ ਕੰਨੋਂ ਤੇ ਇਧਰੋਂ ਸਰਸੇ ਕੰਨੀ ਚੜ੍ਹਦਾ ਜਾਂਦਾ ਬੱਦਲ। ਟਾਈਮ ਹੋ ਗਿਆ ਸ਼ਾਮ ਦੇ ਚਾਰ ਵੱਜ ਕੇ ਇੱਕ ਮਿੰਟ ਭਾਈ। ਬਹੁਤ ਸੋਹਣਾ ਮੌਸਮ, ਸਾਹਮਣੇ ਗੁਰੂ ਘਰ ਕਾਲੇ ਬੱਦਲਾਂ ਦੇ ਵਿੱਚ ਦੀ ਚਿੱਟਾ ਗੁਰੂ ਘਰ ਦੀ ਦਾ ਸੋਹਣਾ ਵਿਊ ਹੈ। ਵਾਹਿਗੁਰੂ ਧੰਨ ਮਾਲਕਾ ਤੇਰੀ ਓਟ ਹੈ ਭਾਈ। ਵਾਹਿਗੁਰੂ ਜੀ ਸੁੱਖ ਸ਼ਾਂਤੀ ਰੱਖੀ, ਲੜਾਈ ਝਗੜਿਆਂ ਤੋਂ ਬਚਾ ਕੇ ਰੱਖੀ ਮਾਲਕਾ, ਦੇਸ਼ ਦੇ ਫੌਜੀਆਂ ਤੇ ਹੱਥ ਰੱਖੀ, ਕਿਰਪਾ ਬਣਾਈ ਰੱਖੀ, ਲੜਾਈ ਨਾ ਲੱਗੇ, ਸਭ ਸੁੱਖ ਸ਼ਾਂਤੀ ਅਮਨ ਚੈਨ ਨਾਲ ਰਹਿਣ ਦਾ ਬਲ ਬਖਸ਼ੀ। ਮੈਨੂੰ ਐ ਲੱਗਦਾ ਬੱਦਲ ਤੋਂ ਥੱਲੇ ਜੇ ਅੱਖਾਂ ਨਾਲ ਦੀਂਹਦਾ ਖਰਾ ਨੇਰੀ ਵਾਲਾ ਮੌਸਮ ਜਿਹਾ ਬਣ ਗਿਆ, ਨੇਰੀ ਵਾਲਾ, ਇਹਦੇ ਵਿੱਚ ਰੇਤਾ ਧੂੜ ਭਰੀ ਲੱਗਦੀ ਹੈ। ਇਹ ਬਲੌਗ ਹੋ ਸਕਦਾ ਦੋ ਦਿਨ ਬਾਅਦ ਜਾਂ ਇੱਕ ਦਿਨ ਬਾਅਦ ਪਾਵਾਂ। ਅੱਜ ਦਾ ਮੌਕੇ ਦਾ ਇਹ ਸੀਨ ਬਣਿਆ, ਨੇਰੀ ਦੇ ਵਿੱਚ ਲਸ਼ਕਦਾ ਗੱਜਦਾ ਹੈ, ਬੱਦਲ ਕਾਫੀ ਵੱਡਾ ਹੈ ਰਾਜਸਥਾਨ ਤੋਂ ਲੈ ਕੇ ਇੱਧਰ ਬਠਿੰਡੇ ਤੋਂ ਪਰਾਂ ਤੱਕ ਦਾ ਹੈਗਾ। ਪਿੱਛੇ ਕਾਫੀ ਨੁਕਸਾਨ ਕਰਕੇ ਹਨੇਰੀ ਹੀ ਹੈ, ਕਿਉਂਕਿ ਇਹ ਤਾਂ ਆ ਗਈ ਆ ਆ ਗਿਆ ਰੇਤਾ ਖਾਸਾ। ਤੇ ਆਪਾਂ ਦੇਖਣਾ ਸੀ ਇੱਥੇ ਸੜਕ ਵਾਲੀ ਚ ਨਰਮਾ ਪਾਈ ਪਾਣ ਦੇ ਵਿੱਚ, ਤੇ ਨਰਮਾ ਕੁਛ ਸਿਲੇ ਤੋਂ ਬਾਹਰ ਆਏਗਾ। ਇਹਦੇ ਉੱਤੇ ਪਤਾ ਨਹੀਂ ਕਣੀਆਂ ਪਈਆਂ ਸੀ ਇੱਕ ਦਿਨ, ਤਾਂ ਕਾਫੀ ਧੂੜ ਭਰੀ ਹਨੇਰੀ ਪਿੰਡ ਦੇ ਵਿੱਚ ਐਂਟਰ ਹੋ ਗਈ ਹੈ। ਹਨੇਰੀ ਕਾਫੀ ਤੇਜ਼ ਹੈਗੀ, ਆ ਆ ਗਈ ਮੇਰੇ ਕੋਲੇ ਗੁਰੂ ਘਰ ਹਨੇਰੀ ਦੇ ਵਿੱਚ ਲੁਕ ਗਿਆ। ਤੇ ਟਾਈਮ ਹੋਇਆ ਚਾਰ ਵੱਜ ਕੇ ਪੰਜ ਮਿੰਟਾਂ ਦਾ। ਠੰਡੀ ਹਨੇਰੀ ਆਈ ਹੈ, ਰੇਤੇ ਦੀ ਭਰੀ ਹੈਗੀ ਖਰਾ। ਆਹ ਦੇਖੋ ਮੌਸਮ, ਦੇਖੋ ਰੇਤਾ ਕਿੰਨਾ ਰੇਤਾ ਉੱਠਿਆ ਭਾਈ। ਇੰਨੀ ਖਰ ਤੇਜ਼ ਤਾਂ ਹੈ ਨਹੀਂ, ਰੇਤਾ ਬਹੁਤ ਹੈ ਇਹਦੇ ਵਿੱਚ, ਕਿਉਂਕਿ ਕਣੀਆਂ ਪੈਂਦੀਆਂ ਅੱਜ ਕੱਲ੍ਹ, ਠੰਡਿਆ ਠੰਡੀ ਹਨੇਰੀ ਹੈ ਪੂਰੀ। ਹਨੇਰੀ ਤੋਂ ਬਾਅਦ ਰੱਬ ਨੇ ਕਿਰਪਾ ਕੀਤੀ, ਕਿਰਾਂ ਤਾਂ ਫਿਲਹਾਲ ਹਜੇ ਚਿੱਕੜ ਜਿਹਾ ਹੀ ਹੈਗਾ। ਚੱਲ ਗਰਮੀ ਵਾਸਤੇ ਇੰਨਾ ਹੀ ਬਹੁਤ ਹੈ। ਕਰੰਡਾ ਕਰੰਡੀ ਦਾ ਘਰ ਚੱਲੀ ਜਾਂਦੀ ਹੈ ਹਜੇ। ਕੰਗਾਂ ਦਾ ਬਹੁਤ ਘਰਾਂ ਦਾ ਖਰ ਉੱਗਰ ਅੱਗਰ ਆਇਆ ਹੋਊਗਾ। ਬੀਜਾ ਬਾਜੀ ਵੀ ਚੱਲੀ ਜਾਂਦੀ ਹੈ ਹਜੇ। ਟਾਈਮ ਹੋਣ ਵਾਲਾ ਭਾਈ ਸਾਢੇ ਛੇ, ਚਾਰ ਹੋਏ, ਛੇ ਨਹੀਂ ਸਾਢੇ ਚਾਰ। ਤੇ ਉਦੋਂ ਹਨੇਰੀ 'ਚ ਰੇਤਾ ਬਹੁਤ ਆਇਆ ਸੀ, ਸਾਹ ਬੰਦ ਹੁੰਦਾ ਸੀ ਉਹਦੇ ਵਿੱਚ ਸਾਹ ਜਾ, ਤੇ ਕਣੀਆਂ ਤੇਜ਼ ਹੈ, ਚਿੱਕੜ ਜਿਹੇ ਵਾਲਾ ਮਾਹੌਲ ਹੈ। ਤੇ ਗਾਂਹ ਰੰਗ ਰੱਬ ਦੇ ਠੀਕ ਹੈ, ਖਾ ਟਿਕਵਾਂ ਜਿਹਾ। ਤੇ ਕਰੰਟ ਦਾ ਖੈਰ ਹੋ ਹੀ ਗਿਆ, ਕਿਹਨੇ ਬੀਜਿਆ ਹੈਗਾ ਅੱਜ, ਕੱਲ੍ਹ ਪਰਸੋਂ ਵਾਲਾ ਵੀ ਹੋ ਗਿਆ ਹੋਊਗਾ।
ਬਾਰਿਸ਼ ਜਾਰੀ ਹੈ। ਆਏ ਸੀ ਭਾਈ ਇੱਥੇ ਪਿੰਡ ਦੇ ਵਿੱਚ ਦੁਕਾਨ ਤੇ ਆਪਣੇ ਪਿੰਡ ਦਾ ਇਹ ਸੇਠ। ਕੀ ਹਾਲ ਆ ਭਾਈ?
ਵਧੀਆ ਜੀ।
ਕੀ ਹਾਲ ਆ ਭਾਈ ਰਵੀ ਸਿਆਂ? ਹੋ ਠੀਕ ਹੈ? ਓਕੇ ਹੀ ਚਾਹੀਦਾ ਭਾਈ। ਹੋਰ ਭਾਈ ਕੀ ਹਾਲ ਹੈ?
ਵਧੀਆ
ਮੌਸਮ ਰੱਬ ਨੇ ਕਰਤੀ ਕਿਰਪਾ ਮੀਂਹ ਦੀ?
ਕਰਤੀ, ਬਹੁਤ ਵਧੀਆ ਮੌਸਮ ਹੈ।
ਠੀਕ ਆ ਭਾਈ, ਵਧੀਆ ਹੀ ਰਵੇ। ਤੇਰੇ ਕੋਲੇ ਆਪਾਂ ਸਬਜ਼ੀ ਲੈਣ ਆਏ ਸੀ ਫਿਲਹਾਲ। ਇਹ ਸਬਜ਼ੀ ਵੀ ਰੱਖਦਾ ਗੱਭਰੂ, ਕੇਲੇ, ਫਰੂਟ, ਕੇਲਾ ਮਾਰਕੀਟ ਵੀ ਇਹਦੇ ਕੋਲੇ। ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ। ਬੱਦਲ ਭਾਈ ਹਾਂ ਇਹਨੂੰ ਟੱਪ ਗਿਆ, ਇੱਧਰ ਇੱਧਰ ਨੂੰ ਟੱਪ ਗਿਆ, ਸਰਸੇ ਉੱਤੋਂ ਦੀ ਆਏ ਆ ਕੇ ਮੇਨ ਪੁਆਇੰਟ ਜਿਹਾ ਬਣਾ ਗਿਆ। ਹਾਂ, ਇਹ ਕਾਲਾ ਪੀਲਾ ਹੋ ਕੇ ਗਾਂ ਕਣੀਆਂ ਪਾਉਂਦਾ ਤੁਰਿਆ ਗਿਆ, ਕਿਤੇ ਦੋ ਉਂਗਲਾਂ, ਕਿਤੇ ਤਿੰਨ ਉਂਗਲਾਂ, ਕਿਤੇ ਡੇਢ ਉਂਗਲ। ਆਪਣੇ ਵੀ ਬਸ ਹੋਊਗਾ ਡੂਢ ਕੁ ਉਂਗਲ ਦੇ ਘਰ 'ਚ ਜਾਂ ਦੋ ਉਂਗਲਾਂ 'ਚ ਹੈਗਾ। ਵਾਹਵਾ ਚਿੱਕੜ ਜਿਹਾ ਕਰ ਗਿਆ ਸੀ ਘਰ, ਪੰਤਾਲੀ ਚੱਲ ਗਏ ਸੀ ਇੱਥੇ। ਤੇ ਸੂਤਰਾਂ ਤੋਂ ਪਤਾ ਲੱਗਿਆ ਕਿ ਪਿੰਡ ਦੇ ਵਿੱਚ ਘੱਟ ਹੈ ਮੀਂਹ। ਕਹਿੰਦੇ ਪੰਤਾਲੀ ਨਹੀਂ ਚੱਲੇ ਉੱਥੇ, ਇੱਧਰਲੀ ਸਾਈਡ ਚੱਲੇ ਆ ਪਿੰਡ ਦੀ ਚੜ੍ਹਦੇ ਵਾਲੇ ਬੰਨੀ। ਕਰੰਟ ਖਾਸਾ ਕਰ ਗਿਆ ਹੈਗਾ, ਕਰੰਟ ਨਵਾਂ ਬੀਜਿਆ ਕਿਨੇ। ਚਲੋ ਕਰੰਡਾਂ ਵਾਲਾ ਨਰਮਾ ਹੁੰਦਾ ਸੋਹਣਾ ਹੈਗਾ। ਆਪਣੇ ਭਾਈ ਗੰਢੇ ਹੋਰੀ ਵਿਚਾਲੋਂ ਜਿਹੀਆਂ ਧੌਣਾਂ ਜਿਹੀਆਂ ਸਿੱਟ ਗਏ ਤੇ ਭੂਕਾਂ ਉੱਤੋਂ ਸੁੱਕਣੀਆਂ ਸ਼ੁਰੂ ਹੋਈਆਂ, ਜਾਣੀ ਕਿ ਪੱਟਣ ਦਾ ਟਾਈਮ ਆ ਗਿਆ ਭਾਈ। ਬਸ ਹੁਣ ਪੱਟਦੇ ਇਹਨਾਂ ਨੂੰ, ਦੇਖਦੇ ਆਂ। ਗੰਢੇ ਠੀਕ ਬਣ ਗਏ, ਖੈਰ ਮੋਟੇ ਹੈਗੇ ਤੇ ਪਾਣੀ ਖਾਰਾ ਹੀ ਲੱਗਿਆ ਵਿਚਾਰਿਆਂ ਨੂੰ ਇਹਨਾਂ ਨੂੰ। ਕੱਸੀ ਦਾ ਤਾਂ ਇੱਕ ਵੀ ਨਹੀਂ ਪਿਆ, ਸਰਦੂਲੇ ਵਾਲੇ ਤੋਂ ਫੱਕ ਲੈਂਦੀ ਸੀ। ਠੀਕ ਹੈ, ਸੋਹਣੇ ਹੈ, ਫਾਇਦਾ ਹੀ ਕਰਕੇ ਗਏ। ਪੱਟਣ ਦਾ ਟਾਈਮ ਆ ਗਿਆ ਇਹਨਾਂ ਦਾ। ਤੂੜੀ ਵਾਲੇ ਭਰਾ ਹਜੇ ਵੀ ਤੁਰੇ ਫਿਰਦੇ ਨੇ। ਹੋ ਸੜਕ ਤੇ ਜਾਂਦੀ ਹੈ ਸਿਵਿਆਂ ਕੋਲੇ ਟਰਾਲੀ, ਇਹ ਆ ਜਾਂਦੀ। ਹੁਣ ਤਾਂ ਨਰਮਾ ਵੀ ਲੇਟ ਆ ਪੱਟੋ, ਹਜੇ ਤੂੜੀ ਨਹੀਂ ਬਣੀ ਤੋਥੋਂ। ਤੜਕੇ ਇੱਧਰ ਫੱਗੂ ਕੰਨੀ ਵੀ ਜਾਂਦੀ ਸੀ ਇੱਕ ਮਸ਼ੀਨ, ਉਹ ਹੋਰ ਸੀ। ਇਹ ਵੀ ਮੀਂਹ ਦਾ ਕਰਕੇ ਹਟ ਕੇ ਆਏ ਹੋਣਗੇ ਕਿਤੋਂ।
ਆਹ ਕਿਆਰਾ ਜਿਹਾ ਆਪਾਂ ਹੱਥ ਨੇ ਬੀਜ ਕੇ ਗਏ ਸੀ, ਇਹਦੇ ਉੱਤੇ ਤਾਂ ਫਿਰ ਦੋ ਵਾਰੀ ਮੀਂਹ ਪੈ ਗਿਆ। ਇਹ ਜਮਾਰ ਸੀ ਭਾਈ, ਪੁੱਛ ਇੱਕ ਚਮਾਲੀ। ਚਲੋ ਕੋਈ ਨਹੀਂ, ਜਮਾਰ ਦਾ ਤਾਂ ਕੀ ਹੁੰਦਾ ਯਾਰ, ਦੁਬਾਰੇ ਗੇੜੇ ਦੇ ਦਾਂਗੇ, ਰਾਤ ਹੀ ਬੀਜੇ ਸੀ। ਹੋ ਆਪਾਂ ਅੱਧੀ ਜਮਾਰ ਤੇ ਅੱਧਾ ਇੱਕ ਇੱਕ ਪਾਸੇ ਕਵੇਰੀ ਭਾਰਤ ਬਾਜਰਾ ਸੀ, ਇੱਕ ਪਾਸੇ ਅੱਧੀ ਜਮਾਰ ਸੀਗੀ ਚਾਰ ਕਿਲੋ। ਉਹ ਕੁਛ ਇਸ ਤਰ੍ਹਾਂ ਹੋ ਗਿਆ, ਵਿੱਚ ਕਣਕ ਵੀ ਹੈਗੀ ਆ ਉਹਦੇ ਵਿੱਚ, ਕੁਛ ਕੁਛ ਇਸ ਤਰ੍ਹਾਂ ਦਾ ਹੋ ਗਿਆ। ਉਹ ਮੀਂਹਾਂ ਨੇ ਕਰਤਾ, ਓਕੇ ਦੀ ਰਿਪੋਰਟ ਕਰਤਾ। ਆਹ ਵਾਹਿਆ ਸੀ, ਜੇ ਰੋੜੇ ਪਏ ਹੁੰਦੇ ਤਾਂ ਵੀ ਫਾਇਦਾ ਸੀ ਮੀਂਹ ਦਾ। ਹੁਣ ਵੀ ਖੈਰ ਮਾੜੇ ਮਾੜੇ ਜਿਹੇ ਹੋਏ ਤਾਂ ਇਹਦੇ ਉੱਤੇ ਦੇਖਦੇ ਆ ਯਾਰ, ਸੁਹਾਗਾ ਲੱਗ ਗਏ ਕਿ ਸਿੱਧਾ ਕਰਾਹੇ ਹੀ ਜੋੜ ਲੱਗੇ। ਇਹਨੂੰ ਵੀ ਲੱਗਣ ਦੇ ਹਵਾ, ਹਲ ਹਲ ਮਾਰਦੇ ਆ ਜੀ। ਠੰਡਾ ਪਾਣੀ ਓਏ, ਪਾਣੀ ਠੰਡਾ ਹੈ? ਠੰਡਾ ਹੋਊਗਾ ਮੈਂ ਰੋਜ਼ ਤਾਂ ਮੀਂਹ ਪਈ ਜਾਂਦਾ ਹੈਗਾ। ਪਾਣੀ ਠੰਡਾ ਓਏ। ਆ ਬਾਈ ਆਪਾਂ ਫਲਿੱਪਕਾਰਟ ਤੋਂ ਸਟਿੱਕ ਮੰਗਾਈ ਸੀ, ਸੈਲਫੀ ਸਟਿੱਕ, ਤੇ ਬਾਈ ਇਹਦਾ ਖੋਲ ਕੇ ਮੱਤ ਦੇਖੋ। ਤੇ ਚੱਲ ਕੋਈ ਨਹੀਂ, ਘਰ ਜਾ ਕੇ ਅਨਬਾਕਸਿੰਗ ਕਰ ਲਾਂਗੇ। ਚੱਲ ਕੋਈ ਨਹੀਂ, ਯਕੀਨ ਹੈ, ਕੋਈ ਐਡੀ ਵੱਡੀ ਗੱਲ ਤਾਂ ਹੈ ਨਹੀਂ। ਤਿੰਨ ਸੌ ਦੀ ਚੀਜ਼ ਹੈ ਸਾਰੀ, ਤਿੰਨ ਸੌ ਵੀਹ ਰੁਪਿਆਂ ਦੀ। ਤੇ ਬਾਈ ਇਹ ਬੱਪਾ ਆਇਆ ਸੀ, ਆਉਣਾ ਤਾਂ ਇਹਨੇ ਝੋਲਡ ਸੀ, ਤੇ ਮੈਂ ਕਿਹਾ ਚੱਲ ਇੱਥੇ ਮੈਂ ਮਾਰਕੀਟ 'ਚ ਆਇਆ ਤਾਂ ਇੱਥੋਂ ਇੱਥੋਂ ਹੀ ਫੜ ਲੈਂਦੇ ਹੈਗੇ। ਘਰੇ ਆ ਕੇ ਆਪਾਂ ਇਹਨੂੰ ਅਨਬਾਕਸਿੰਗ ਕਰਦੇ ਹਾਂ, ਦੇਖਦੇ ਹਾਂ ਇਹਦੇ ਵਿੱਚ ਕਿਹੋ ਜਿਹਾ ਮਟੀਰੀਅਲ ਆ, ਦੇਸੀ ਆ ਜਾਂ ਇਦਾਂ ਹੀ ਹੈਗੀ ਇਹ। ਚਲੋ ਠੀਕ ਹੈ, ਮਿਲਦੇ ਹਾਂ। ਹਾਂਜੀ ਦੋਸਤੋ, ਅੱਜ ਤੁਸੀਂ ਪਹਿਲਾਂ ਦੇਖੇ ਸੀ ਬੱਪਾਂ ਗਏ ਸੀ ਨਾ ਆਪਾਂ ਉੱਥੋਂ, ਆਹ ਫਲਿੱਪਕਾਰਟ ਵਾਲਿਆਂ ਤੋਂ ਮੰਗਾਈ ਸੀ ਯਾਰ ਸੈਲਫੀ ਸਟਿੱਕ ਜੀ, ਤੇ ਇਹਦੀ ਆਪਾਂ ਅਨਬਾਕਸਿੰਗ ਕਰਦੇ ਹਾਂ। ਸਾਡਾ ਭਾਈ ਇਹ ਮਨਸੁਖ ਭਾਈ ਅਨਬਾਕਸਿੰਗ ਕਰਦਾ ਹੈ। ਚੱਲ ਬਾ, ਦੇਖਦੇ ਹਾਂ ਇਹਦੇ ਵਿੱਚੋਂ ਕੀ ਨਿਕਲਦਾ ਹੈਗਾ, ਤੇ ਹੁਣੇ ਸੋਨੂੰ ਵੀ ਦਿਖਾਉਣੇ ਇਹਦੇ ਵਿੱਚੋਂ ਕਿਵੇਂ ਪੈਕਿੰਗ ਹੁੰਦੀ ਹੈ ਇਹਦੀ। ਕੀ ਨਿਕਲਿਆ ਜੀ? ਕੁਝ ਵੀ ਨਹੀਂ।
ਨਾ, ਆਹ ਕਾਰਡ ਹੈ।
ਇੱਕ ਤਾਂ ਕਾਰਡ ਜਿਹਾ ਨਿਕਲਿਆ ਭਰਾਵਾ, ਪਤਾ ਨਹੀਂ ਕੀ ਹੈ, ਆਹ ਕੀ ਹੈ। ਤੇ ਇਹੋ ਜਿਹਾ ਸੀ ਇਹ, ਇਹਦੇ ਉੱਤੇ ਆਹ ਡੰਗੇ ਬੜੰਗੇ ਲਿਖੇ ਸੀਗੇ। ਦੇਖਦੇ ਹਾਂ ਹੁਣ ਕਿਵੇਂ ਵਲੇਟਿਆ ਡੱਬੇ 'ਚ।
ਇਹਦੇ ਵਿੱਚ ਬਸ ਉਹੀ ਹੁੰਦਾ, ਸਟੈਂਡ ਜਿਹਾ ਹੁੰਦਾ, ਵਿੱਚੋਂ ਨਿਕਲਦਾ ਹੁੰਦਾ ਹੈਗਾ ਸੈਲਫੀ ਸਟਿੱਕ। ਇਹਦੇ ਵਿੱਚ ਤਾਂ ਇਹ 'ਚ ਤਾਂ ਵਲੇਟਿਆ ਹੁੰਦਾ ਵੀ ਮਾੜਾ ਮੋਟਾ ਕੋਈ ਦਾਬ ਦੂਬ ਨਾ ਆਏ ਟੁੱਟ ਰਿਹਾ। ਇਹਦਾ ਪਟਾਕੇ ਪਾਉਣ ਦੇ ਕੰਮ ਆਉਂਦੀ ਹੈ ਭਾਈ। ਭਾਈ ਖੋਲ ਲੈ ਇਹਨੂੰ ਤੇ ਦੇਖਦੇ ਹਾਂ ਕਿਹ ਜਿਹਾ ਕੀ ਨਿਕਲਦਾ ਹੈਗਾ। ਹਾਂ, ਚੇਪੀ ਪੱਟਦੇ ਹਾਂ। ਅਨਬਾਕਸਿੰਗ ਕਰੀਏ ਭਾਈ ਇਹਨੇ ਮੁੰਡੇ ਨੇ ਸੈਲਫੀ ਸਟਿੱਕ ਦੀ। ਸਸਤਾ ਹੀ ਹੈ ਮਾਲ, ਕੋਈ ਇੰਨਾ ਨਹੀਂ, ਕੋਈ ਸਸਤੀ ਮੰਗਾਈ ਹੈ, ਦੇਖੀ ਆਰਡਰ ਕਰਕੇ ਵੀ ਇਹਦੇ ਵਿੱਚੋਂ ਕੀ ਨਿਕਲਦੀ ਹੈ।
ਆ ਕਾਪੀ।
ਇਹ ਤਾਂ ਬਸ ਮੈਨਿਊ ਜਿਹਾ ਹੁੰਦਾ ਇਹਦਾ ਯਾਰ, ਵੀ ਇਹਦੇ ਬਾਰੇ ਲਿਖਿਆ ਕੁਛ, ਆਹ ਕੁਛ ਹੈਗਾ ਐਦਾਂ ਦੀ ਇਹ ਭਾਈ। ਆ ਇਹਦੇ ਵਿੱਚ ਆ ਆਹ ਰਿਮੋਟ ਹੁੰਦਾ ਇਹਦਾ, ਆਹ ਆਹ ਰਿਮੋਟ ਹੁੰਦਾ ਹੈ। ਮੰਨ ਲਾ ਕਿ ਲੰਮੀ ਖਿੱਚੀ ਜਾਂਦੀ ਹੈ, ਇਸ ਨੂੰ ਬਟਨ ਨਾਲ ਫੋਟੋ ਜਾਂ ਵੀਡੀਓ ਪਲੇ ਹੋ ਜਾਂਦੀ, ਫੋਟੋ ਖਿੱਚੀ ਜਾਂਦੀ ਹੈ। ਆਹ ਲੱਤਾਂ ਜਿਹੀਆਂ ਖੁੱਲ੍ਹ ਜਾਂਦੀਆਂ ਐ ਐਂ ਤਾਂ ਨੂੰ ਉੱਠ ਜਾਂਦੀ, ਕਿੰਨੀ ਉੱਚੀ ਹਾਈਟ ਚਾਹੀਦੀ ਹੈ। ਤੇ ਠੀਕ ਹੈ ਖੈਰ, ਚੀਜ਼ ਇੰਨੀ ਨਹੀਂ ਲੱਗਦੀ ਦੇਸੀ ਜੀ, ਠੀਕ ਲੱਗਦੀ ਹੈ। ਆਹ ਮਟੀਰੀਅਲ ਥੋੜ੍ਹਾ ਜਿਹਾ ਇੰਨਾ ਕੋਈ ਹੈਵੀ ਨਹੀਂ ਗਾ। ਆਹ ਪਾਈਪਾਂ ਜਿਹੀਆਂ ਨਾ ਕਿਹੜੀਆਂ, ਇਹ ਕੋਈ ਹੈਵੀ ਨਹੀਂ, ਤਾਂ ਤੋਂ ਤਾਂ ਠੀਕ ਠਾਕ ਹੈ। ਬਸ ਕਿੰਨੀ ਕੁ ਕੀਮਤ ਹੈ, ਉਨੀ ਕੁ ਠੀਕ ਹੈ ਚੀਜ਼। ਆਹ ਰਿਮੋਟ ਕੰਟਰੋਲ ਹੁੰਦਾ ਇਹਦਾ, ਇਹਨੂੰ ਪ੍ਰੈਸ ਕਰੀ ਰੱਖਾਂਗੇ ਤਾਂ ਇਹ ਬਟਨ ਜਗਦਾ ਹੈਗਾ। ਇਹਦੇ ਵਿੱਚ ਸੈੱਲ ਹੁੰਦਾ ਹੈਗਾ। ਇਹ ਮੋਬਾਈਲ ਨਾਲ ਬਲੂਟੁੱਥ ਔਨ ਹੋ ਜਾਂਦਾ। ਕਦੋਂ ਉੱਥੇ ਮੋਬਾਈਲ ਲੱਗਦਾ ਇੱਥੇ, ਤਾਂ ਇੱਥੋਂ ਕਲਿੱਕ ਕਰਕੇ ਫੋਟੋ ਖਿੱਚਣ ਵਾਸਤੇ ਹੁੰਦਾ ਇਹ। ਸੈਲਫੀ ਸਟਿੱਕ ਕਹਿੰਦੇ ਇਹਨੂੰ। ਸਟੈਂਡ ਆ ਇੱਕ ਤਰ੍ਹਾਂ ਦਾ ਆਹ, ਇਹਨੂੰ ਰੱਖ ਕੇ ਆਪਾਂ ਵੀਡੀਓ ਵੀ ਬਣਾ ਸਕਦੇ ਹਾਂ। ਠੀਕ ਹੈ, ਇੰਨੀ ਕੁ ਗੱਲਬਾਤ ਸੀਗੀ, ਮੈਂ ਕਿਹਾ ਚੱਲ ਦਿਖਾ ਦਈਏ ਆਪਣੇ ਦੋਸਤ ਮਿੱਤਰਾਂ ਨੂੰ। ਠੀਕ ਹੈ ਜੀ। ਹੱਸਦਾ ਹੈ ਭਾਈ ਇਹ, ਖੁਸ਼ ਹੁੰਦਾ ਪਤਾ ਨਹੀਂ ਕਾਹਤੋਂ। ਤੇ ਆਹ ਰਿਕਾਰਡਿੰਗ ਸਟੈਂਡ ਜੇ ਤੇ ਖੜਾ ਰੱਖਿਆ ਹੈ ਫੋਨ, ਉਸ ਤੇ ਕਰੀ ਜਾਂਦੇ ਆ। ਠੀਕ ਹੈ ਖੈਰ, ਛੋਟੀ ਚੀਜ਼ ਹੈ ਇਹ, ਐਡੀ ਕੀ ਹੈ, ਬਸ ਐਡਾ ਕੁ ਹੈ ਇਹ। ਬਸ ਵੀਡੀਓ ਐਂਡ ਕਰਦੇ ਆ, ਸਟਾਪ ਕਰੀ।
ਹਾਂਜੀ ਦੋਸਤੋ, ਆਪਾਂ ਉਲਟਵਿਆਂ ਦਾ ਵਾਹਿਆ ਸੀ ਕਿਹੜਾ, ਇਹਦੇ ਵਿੱਚ ਸੁਹਾਗਾ ਲਾਤਾ, ਕਣਕਾਂ ਜਿਹੀਆਂ ਪਈਆਂ ਸੀ ਤਾਂ ਇਹਦੇ ਵਿੱਚ ਦੋ ਵਾਰੀ ਸੁਹਾਗਾ ਲਾਇਆ। ਰੋੜੇ ਸੀਗੇ ਵਾਹਵਾ, ਤਾਂ ਰੋੜੇ ਜੇ ਭੰਨ ਤੇ ਤੇ ਹਲ ਮਾਰ ਕੇ ਕਦੇ ਚ ਕੰਪਿਊਟਰ ਕਰਾ ਲਵਾ ਲਾਂਗੇ ਤੇ ਫਿਰ ਦੇਖਾਂਗੇ, ਕੋਈ ਰੌਣੀ ਰੱਪੀ ਦਾ ਸੋਚਾਂਗੇ, ਕੋਈ ਗਮਾਰਾ ਘਟਾ ਬੀਜ ਦਾਂਗੇ। ਤੇ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ, ਤੇ ਬਲੌਗ ਟੱਚ ਕਰਨ ਲਈ ਤੁਹਾਡਾ ਧੰਨਵਾਦ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ। ਤੇ ਨਾ ਦੇਖਿਓ, ਆਹ ਕੈਮਰਾ ਥੋੜਾ ਦੂਰ ਲੱਗਦਾ ਉਹ ਤੁਹਾਨੂੰ, ਤੇ ਇਹ ਨਵੀਂ ਸਟਿੱਕ ਦੇ ਨਾਲ ਰਿਕਾਰਡ ਕਰਕੇ ਦੇਖਿਆ ਹੈਗਾ ਮੈਂ ਵੀ ਕਿਵੇਂ ਲੱਗਦਾ ਹੈਗਾ। ਠੀਕ ਹੈ ਜੀ, ਓਕੇ ਬਾਏ, ਟਾਟਾ। ਤਾਂ ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ। ਫਿਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ।